ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵੰਤ ਸਿੰਘ ਆ, ਮੇਰਾ ਪਿੰਡ ਵਡਾਲਾ ਕਲਾਂ ਆ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਸਾਰੇ ਪ੍ਰੈਸ ਚੈਨਲ ਦਾ, ਨਿਊਜ਼ ਦਾ। ਜੋ ਅੱਜ ਦੀ ਪੰਜਾਬ ਸਰਕਾਰ ਆ, ਜੋ ਉਹਨਾਂ ਨੇ ਨਵੀਂ ਨੀਤੀ ਲੈ ਕੇ ਆਏ ਆ ਲੈਂਡ ਪੂਲਿੰਗ, ਜ਼ਮੀਨ ਰਿਕਵਾਇਰ ਕਰਨ ਵਾਸਤੇ, ਪੁੱਡਾ ਕਲੋਨੀਆਂ ਨਵੀਆਂ ਵਸਾਉਣ ਵਾਸਤੇ, ਉਹਦੇ ਬਿਹਾਫ 'ਤੇ ਅਸੀਂ ਗੱਲ ਕਰਨ ਆਏ ਹਾਂ ਕਿ ਸਾਡੇ ਪਿੰਡ ਵਡਾਲਾ ਕਲਾਂ ਦੇ 150 ਏਕੜ ਦੀ ਜ਼ਮੀਨ ਰਿਕੁਆਇਰ ਕਰਨ ਲਈ ਅਖਬਾਰ ਦੇ ਵਿੱਚ ਉਹਨਾਂ ਨੇ ਨਿਊਜ਼ ਦਿੱਤੀ ਸੀ। ਉਹਦੇ ਕਰਕੇ ਅਸੀਂ ਜਦੋਂ ਪਿੰਡ ਵਾਲੇ ਇਕੱਠੇ ਹੋਏ, ਸਾਰਾ ਕੁਛ ਹੋਇਆ, ਤਾਂ ਪਿੰਡ ਵਾਲੇ ਕਹਿੰਦੇ ਕਿ ਅਸੀਂ ਆਪਣੀ ਜ਼ਮੀਨ ਹਰ ਹਾਲ ਵੀ ਨਹੀਂ ਦੇਣੀ ਕਿਸੇ ਨੂੰ। ਅਤੇ ਉਹਦੇ ਵਾਸਤੇ ਅਸੀਂ ਜੋ ਆਪਣੇ ਮੰਗ ਪੱਤਰ ਸੀ ਮਾਨਯੋਗ SDM ਸਾਹਿਬ ਕਪੂਰਥਲਾ, ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ, ਡਿਵੈਲਪਮੈਂਟ ਪੁੱਡਾ ਦੀ ਜਿਹੜੀ ਜਲੰਧਰ ਆ, ਉਹਨਾਂ ਨੂੰ ਦੇ ਕੇ ਆਏ ਆ। ਚੰਡੀਗੜ੍ਹ ਜਿਹੜੇ ਉਹਨਾਂ ਦੇ ਮੇਨ ਇਹਨਾਂ ਦਾ ਪੁੱਡਾ ਦਾ ਆਫਿਸ ਆ, ਉੱਥੇ ਵੀ ਜਾ ਕੇ ਆਏ ਆ, ਉਹਨਾਂ ਨੂੰ ਵੀ ਦੇ ਕੇ ਆਏ ਆ। ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਅਪੀਲ ਆਪਣੀ ਲੈਟਰ ਦੇ ਚੁੱਕੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਆ, ਕੋਈ ਵੀ ਬੰਦਾ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਨਹੀਂ ਦੇਣਾ ਚਾਹੁੰਦਾ, ਕਿਉਂਕਿ ਜਿਹੜੀ ਜ਼ਮੀਨ ਇਹ ਹੈਗੀ ਆ ਕਿਸਾਨਾਂ ਦੀ, ਇਹ ਵਾਹੀਯੋਗ ਆ। ਇਹਦੇ 'ਚ ਦੋ ਤਿੰਨ ਫਸਲਾਂ ਅਸੀਂ ਕੱਢਦੇ ਹਾਂ ਅਤੇ ਕਿਸਾਨ ਛੋਟੇ ਛੋਟੇ ਕਿਸਾਨ ਆ, 2-4 ਏਕੜ, 5 ਏਕੜ ਵਾਲੇ ਕਿਸਾਨ ਆ ਸਾਰੇ। ਉਹ ਆਪਣਾ ਗੁਜ਼ਾਰਾ ਕਰਦੇ ਆ ਪਸ਼ੂ ਰੱਖ ਕੇ, ਕੋਈ ਆਪਣਾ ਖੇਤੀਬਾੜੀ ਕਰਨ ਡਿਆ ਆ, ਕੋਈ ਸਬਜ਼ੀ ਲਾ ਰਿਹਾ ਆ। ਇਸ ਕਰਕੇ ਸਾਰੇ ਇਫੈਕਟ ਹੋ ਰਿਹਾ, 150 ਦਾ 150 ਬੰਦਾ ਇਫੈਕਟ ਹੋ ਰਿਹਾ ਆ। ਅਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਕੋਈ ਵੀ ਜ਼ਮੀਨ ਰਿਕੁਆਇਰ ਕੀਤੀ ਜਾਵੇ ਅਤੇ ਨਾ ਅਸੀਂ ਕੋਈ ਉੱਥੇ ਕੋਈ ਪੁੱਡਾ ਕਲੋਨੀ ਵਸਾਈ ਜਾਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ 250 ਏਕੜ ਪਹਿਲਾਂ ਹੀ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਬਣੀ ਸੀ। 250 ਏਕੜ ਉਹਦੇ ਵਿੱਚ ਆਈ ਸੀ ਸਾਡੀ ਕਿ ਏਅਰਪੋਰਟ ਬਣਨਾ ਆ, ਪਰ ਪੁੱਡਾ ਉੱਥੇ ਬਣਾ ਕੇ ਦਿੱਤਾ ਉਹਨਾਂ ਨੇ, ਸਾਇੰਸ ਸਿਟੀ ਬਣਾ ਦਿੱਤੀ ਉੱਥੇ। ਨਾ ਤਾਂ ਸਾਡੇ ਪਿੰਡ ਨੂੰ ਕੋਈ ਜੋਬ ਮਿਲੀ, ਕੁਛ ਵੀ ਨਹੀਂ ਹੋਇਆ। ਉਦੋਂ ਬਾਅਦ ਵਿੱਚ ਸਾਡੇ ਤੋਂ 4 ਕੁ ਕਿਲੋਮੀਟਰ ਹੀ ਹਟ ਕੇ ਪਹਿਲਾਂ ਹੀ ਪੁੱਡਾ ਕਲੋਨੀ ਆਲਰੇਡੀ ਬਣੀ ਹੋਈ ਆ। 20 ਸਾਲ ਹੋ ਗਏ ਆ, ਹਾਲੇ ਤੱਕ ਉਹ ਡਿਵੈਲਪਮੈਂਟ ਨਹੀਂ ਹੋਈ, ਅੱਧੀ ਉਹ ਖਾਲੀ ਪਈ ਆ। ਅਤੇ ਇਹ ਦੁਬਾਰਾ ਹੋਰ ਕਲੋਨੀਆਂ ਕੱਟਣ ਡੇ ਆ, ਜ਼ਿਮੀਂਦਾਰਾਂ ਦੇ ਹੋਰ ਲੱਕ ਤੋੜਨ ਡੇ ਆ, ਕਿਉਂਕਿ ਆਲਰੇਡੀ ਇਹਦੇ ਵਿੱਚ ਅੱਗੇ ਵੀ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ 'ਤੇ ਕਈ ਹਜ਼ਾਰਾਂ ਏਕੜ ਜ਼ਮੀਨ ਆ ਚੁੱਕੀ ਆ, ਉਹਦੇ ਵਿੱਚ ਵੀ ਰਿਕੁਆਇਰ ਹੋ ਚੁੱਕੀ ਆ। ਇੱਦਾਂ ਹੌਲੀ ਹੌਲੀ ਕਰਕੇ ਅਤੇ ਜ਼ਿਮੀਂਦਾਰਾਂ ਦਾ ਲੱਕ ਤੋੜ ਰਿਹਾ, ਅਤੇ ਜ਼ਿਮੀਂਦਾਰ ਕੀ ਕਰੂਗਾ? ਕਿਉਂਕਿ ਜ਼ਿਮੀਂਦਾਰ ਆਪਣੀ ਖੇਤੀਬਾੜੀ ਕਰਕੇ ਹੀ ਗੁਜ਼ਾਰਾ ਕਰਦਾ ਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਸਾਡੀ ਇਹ ਸੁਣੀ ਜਾਵੇ, ਸਾਡੀ ਇਹ ਗੱਲ ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ, ਆਮ ਸ਼ਹਿਰੀ ਲੋਕਾਂ ਤੱਕ ਵੀ ਪਹੁੰਚਾਈ ਜਾਵੇ ਕਿ ਜੇ ਜ਼ਮੀਨ ਹੀ ਰਹੀ ਤਾਂ ਅਸੀਂ ਖਾਵਾਂਗੇ ਕੀ? ਜ਼ਮੀਨ ਸਭ ਤੋਂ ਵੱਡੀ ਐਗਜ਼ਾਮਪਲ ਸਾਨੂੰ ਮਿਲੀ ਸੀ ਜਦੋਂ ਲੋਕਡਾਊਨ ਲੱਗਾ ਸੀ। ਸਾਰੀ ਦੁਨੀਆ, ਫੈਕਟਰੀ ਸਭ ਖੜ੍ਹਾ ਹੋ ਗਿਆ ਸੀ, ਸਿਰਫ ਇੱਕ ਕਿਸਾਨ ਹੀ ਸੀ ਜਿਹੜਾ ਸਰਵਾਈਵ ਕਰਨ ਡਿਆ ਸੀ, ਜਿਹੜਾ ਕੰਮ ਕਰ ਕਰਕੇ ਅਤੇ ਲੋਕਾਂ ਦਾ ਸਾਰਾ ਕੁਛ ਅਨਾਜ ਇਕੱਠਾ ਕਰਕੇ ਸਭ ਕੁਛ ਕਰ ਰਿਹਾ ਸੀ। ਆਲਰੇਡੀ ਜੇ ਆਪਣੀ ਜ਼ਮੀਨ ਘਟੀ ਜਾਂਦੀ ਆ ਤਾਂ ਆਲਰੇਡੀ ਫਿਰ ਆਪਣਾ ਦੂਜਾ ਫੂਡ ਕਿੱਥੋਂ ਅਸੀਂ ਪੈਦਾ ਕਰਾਂਗੇ?
ਨਾ ਪਸ਼ੂ ਰਹਿਣੇ ਆ।
ਨਾ ਪਸ਼ੂ ਰਹਿਣੇ ਆ, ਡੈਰੀਆਂ ਅੱਗੇ ਨਹੀਂ ਉਹ ਘੱਟ ਹੋ ਰਹੀਆਂ ਆ, ਸਾਰਾ ਕੁਛ ਘੱਟ ਹੋ ਰਿਹਾ, ਪੋਪੂਲੇਸ਼ਨ ਵੱਧ ਰਹੀ ਹੈ ਇੱਥੇ, ਫੈਕਟਰੀਆਂ ਨਵੀਆਂ ਖੁੱਲ੍ਹਣ ਡਈਆਂ ਆ, ਪੰਜਾਬ ਅੱਗੇ ਹੀ ਬਰਬਾਦੀ ਤੌਰ 'ਤੇ ਜਾ ਰਿਹਾ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਮੀਨ ਨਾ ਰਿਕਵਾਇਰ ਕੀਤੀ ਜਾਵੇ।
ਕਿਸੇ ਵੀ ਕੀਮਤ 'ਤੇ ਨਹੀਂ ਅਸੀਂ ਜੀ ਐਕਵਾਇਰ ਕਰਨ ਦੇਣਾ। ਸਾਨੂੰ ਹੁਣ ਲਾਲਚ ਵੀ ਦਿੱਤਾ ਜਾ ਰਿਹਾ, ਜਿੱਦਾਂ ਕਹਿੰਦੇ ਤੁਹਾਨੂੰ 70 ਲੱਖ ਰੁਪਈਆ ਕਿੱਲੇ ਦਾ ਦੇ ਦਾਂਗੇ। ਆਹ ਪਰਸੋਂ ਚੌਥ ਦੀ ਗੱਲ ਹੋਈ ਆ, ਚੰਡੀਗੜ੍ਹ ਤੋਂ ਆਏ ਸੀ ਅਫਸਰ ਸਾਹਿਬ ਇੱਥੇ, ਉਹ ਕਹਿੰਦੇ ਤੁਹਾਨੂੰ 70 ਲੱਖ ਦੇ ਦਾਂ ਕਿੱਲੇ ਦਾ, ਅੱਗੇ ਤੁਹਾਨੂੰ ਉੱਦਾਂ ਹੀ ਐਕਵਾਇਰ ਕਰਨੀ ਸੀ। ਅਤੇ ਜਿੱਦਾਂ ਅੱਗੇ ਕਹਿੰਦੇ 30,000 ਰੁਪਈਆ ਦੇਵਾਂਗੇ ਤੁਹਾਨੂੰ, ਜਿੰਨਾ ਚਿਰ ਅਸੀਂ ਨਹੀਂ ਕੋਈ ਉੱਥੇ ਵਸਾਉਂਦੇ ਠੇਕਾ ਜ਼ਮੀਨ ਦਾ, ਹੁਣ ਤੁਹਾਨੂੰ ਅਸੀਂ 50,000 ਦੇਵਾਂਗੇ। ਪਰ ਅਸੀਂ ਤਾਂ ਕਹਿੰਦੇ ਅਸੀਂ ਕਿਸੇ ਵੀ ਕੀਮਤ 'ਤੇ ਪੈਲੀ ਨਹੀਂ ਦੇਣੀ। ਸਾਰਿਆਂ ਕੋਲ, ਸਾਡੇ ਕੋਲ ਕੋਈ 1.5 ਕਿੱਲਾ ਆ, ਕਿਸੇ ਕੋਲ 2 ਕਿੱਲੇ ਆ, ਉਹ ਇਹ 'ਤੇ ਗੁਜ਼ਾਰਾ, ਇਹ 'ਤੇ ਨਿਰਭਰ ਆ ਸਾਰੇ। ਜੇ ਇਹੀ ਤੇ ਸਾਡੇ ਕੋਲ ਰਹੀਆਂ ਤਾਂ ਅਸੀਂ ਕਿੱਥੇ ਜਾਵਾਂਗੇ? ਫਿਰ ਜੇ ਦੂਜੇ ਥਾਂ ਜਾਣਾ ਵੀ ਉਹ ਕਿਹੜੇ ਸਾਨੂੰ ਕਿਤੇ ਫ੍ਰੀ ਮਿਲਣੀ ਆ, ਉਹ ਵੀ ਤਾਂ ਪੈਸੇ ਲੱਗਣੇ ਆ, ਪੈਸੇ ਤਾਂ ਸਾਡੇ। ਫਿਰ ਸਾਨੂੰ ਕਹਿੰਦੇ ਤੁਹਾਨੂੰ ਕਿੱਲੇ ਮਗਰ 6 ਕਨਾਲ ਆਪ ਰੱਖਣੀ, 2 ਕਨਾਲ ਜ਼ਿਮੀਂਦਾਰ ਨੂੰ ਦੇਣੀ ਆ। ਜ਼ਿਮੀਂਦਾਰ ਉੱਥੇ ਕਿੱਥੇ ਰਹੂਗਾ? ਝੋਪੜੀ ਪਾ ਕੇ ਬਹੂਗਾ? ਉਹ ਅਕਸਰ ਆਪਣਾ ਮਕਾਨ ਬਣਾਊਗਾ ਹੀ। ਉਹ ਕਹਿੰਦੇ ਜਿੰਨਾ ਤੁਸੀਂ ਚਵਾਂ ਤਿੰਨਾਂ ਚਵਾਂ ਦੀ ਭਾਵੇਂ ਸਾਂਝੀ ਵੀ ਆ ਪੈਲੀ, ਇੱਕ ਜਣਾ ਦੇ ਦਿਓ, ਇੱਕ ਜਣਾ ਦੇ ਤੇ ਦੂਜੇ ਤੋਂ ਤੁਸੀਂ ਧੱਕੇ ਨਾਲ ਲੈ ਲੈਣੀ ਆ। ਪਰ ਅਸੀਂ ਨਹੀਂ ਚਾਹੁੰਦੇ, ਸਾਡੇ ਕੋਈ ਵੀ ਘੱਟੋ ਘੱਟ ਨਹੀਂ 150-200 ਹੈਗਾ ਆ ਬੰਦਾ ਜਿਹਦੀ ਜ਼ਮੀਨ ਹੀ ਨਹੀਂ ਹੈਗੀ ਆ। ਅਸੀਂ ਕੋਈ ਵੀ ਸਹਿਮਤ ਨਹੀਂ ਇਹਨਾਂ ਨੂੰ ਜ਼ਮੀਨ ਦੇਣ ਵਾਸਤੇ। ਇਹ ਸਾਡੀ ਬੇਨਤੀ ਮਨਜ਼ੂਰ ਕੀਤੀ ਜਾਵੇ। ਹੈਗੇ ਆ।
ਜੀ, ਇੱਥੇ ਆਪਣੀ ਵਸੋਂ ਹੈਗੀ ਆ, ਉਹ ਤਾਂ ਗੁਰਦੁਆਰੇ ਸਾਈਡ 'ਤੇ ਕਰ ਦਿੱਤੇ ਆ ਉਹਨਾਂ ਨੇ, ਉਹ ਨਹੀਂ ਰਿਕੁਆਇਰ ਕੀਤਾ ਉਹਨਾਂ ਨੇ। ਇਹ ਪੂਰਾ ਹੀ ਜਿਹੜਾ ਵਾਹੀਯੋਗ ਸੀ ਇਹ, ਉਹਦੇ ਵਿੱਚ ਕਾਫੀ ਲੋਕਾਂ ਦੀਆਂ ਕੋਠੀਆਂ, ਘਰ, ਰਿਹਾਇਸ਼ਾਂ ਆਲਰੇਡੀ ਹੈਗੀਆਂ ਆ, ਅਤੇ ਉਹ ਸਾਰੇ ਲੋਕ ਸਾਡੇ ਤਿੰਨ ਰਸਤੇ ਅਫੈਕਟ ਹੋ ਰਹੇ ਇਹਦੇ ਨਾਲ। ਦੋ ਤਿੰਨ ਪਿੰਡਾਂ ਦਾ ਕਨੈਕਸ਼ਨ ਕੱਟਿਆ ਜਾਣਾ ਸਾਡਾ ਸਾਰਾ ਹੀ। ਜੇ ਸਾਨੂੰ ਕਪੂਰਥਲੇ ਵੀ ਆਉਣਾ, 2-3 ਕਿਲੋਮੀਟਰ ਵਲ ਕੇ ਫਿਰ ਦੁਬਾਰਾ ਰੋਡ 'ਤੇ ਚੜ੍ਹਾਂਗੇ ਅਸੀਂ। ਇਹ ਬਾਕੀ ਪੰਜਾਬ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਇਫੈਕਟ ਪੈ ਰਿਹਾ, ਜਿੱਦਾਂ ਲੁਧਿਆਣੇ ਦੇ ਵਿੱਚ 24,000 ਏਕੜ, ਯਾਨੀ ਕਿ 42 ਪਿੰਡ ਉੱਥੇ ਆ ਰਹੇ ਆ ਵਿੱਚ, ਤੋ ਕਿੱਥੋਂ ਉਜਾੜ ਕੇ ਅਤੇ ਕਿੱਥੇ ਵਸਣਗੇ ਉਹ? ਇਹ ਬਹੁਤ ਹੀ ਗਲਤ ਨੀਤੀ ਆ। ਉੱਦਾਂ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੋਇਆ, ਭਗਵੰਤ ਮਾਨ ਜੀ ਨੇ, ਕਿ ਜ਼ਬਰਦਸਤੀ ਨਹੀਂ ਕਰਾਂਗੇ, ਪਰ ਸਾਨੂੰ ਫਿਰ ਵੀ ਜੇ ਲੱਗਦਾ ਆ ਕਿ ਕਿਤੇ ਨਾ ਕਿਤੇ ਸਾਡੇ ਨਾਲ ਜ਼ਬਰਦਸਤੀ ਹੋ ਸਕਦੀ ਆ। ਇਸ ਕਰਕੇ ਅਸੀਂ ਆਪਣੀ ਗੱਲ ਸਾਰੇ ਪੰਜਾਬ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਦੱਸਣਾ ਚਾਹੁੰਦੇ ਹਾਂ।
ਪਹਿਲਾਂ ਪੁੱਡਾ ਬਣਿਆ ਤੁਹਾਡੇ ਲਾਗੇ।
ਜੀ।
ਤੁਸੀਂ ਕਹਿੰਦੇ ਵੀ ਉੱਥੇ ਆਬਾਦ ਨਹੀਂ ਹੋਇਆ, ਅੱਧਾ ਖਾਲੀ ਪਿਆ।
ਜੀ।
ਕੀ ਲੱਗਦਾ ਵੀ ਉਹ ਜਿਹੜੀ ਜ਼ਮੀਨ ਪੁੱਡਾ ਦੇ ਨਾਂ ਹੇਠ ਲੈ ਕੇ ਪੁੱਡਾ ਹੀ ਉੱਥੇ ਬਣਾਉਣਗੇ ਜਾਂ ਕੁਝ ਹੋਰ
ਸਾਨੂੰ ਤਾਂ ਜਿੱਦਾਂ ਲੱਗਦਾ ਹੈ ਕਿ ਹੋਰ ਜਿੱਦਾਂ ਉਹ ਕਹਿ ਰਹੇ ਆ ਕਿ ਉਹਨਾਂ ਦੇ ਵਿੱਚ ਕਿ ਬਾਹਰੋਂ ਬੱਸਾਂ ਕਰਨੀ ਇੱਥੇ ਲਿਆ ਲਿਆ ਕੇ। ਪਰ ਸਾਨੂੰ ਇੱਦਾਂ ਲੱਗਦਾ ਹੈ ਕਿ ਇਹਨਾਂ ਨੇ ਜ਼ਮੀਨ ਐਕਵਾਇਰ ਕਰਕੇ 2-3 ਸਾਲ ਕੁਛ ਨਹੀਂ ਵੀ ਕਰਨਗੇ ਤਾਂ ਉਦੋਂ ਬਾਅਦ 'ਚ ਕੋਈ ਵੱਡੇ ਪ੍ਰੋਪਰਟੀ ਜਾਂ ਵੱਡੇ ਕੋਆਪਰੇਟ ਘਰਾਣੇ ਵਾਲੇ ਆਉਣਗੇ ਤਾਂ ਉਹਨਾਂ ਨੂੰ ਹੈਂਡਓਵਰ ਕਰ ਦੇਣਗੇ, ਕਿਉਂਕਿ ਉਹਨਾਂ ਕੋਲ ਪੈਸਾ ਹੈਗਾ, ਸਭ ਕੁਛ ਹੈਗਾ ਉਹਨਾਂ ਕੋਲ, ਜੋ ਮਰਜ਼ੀ ਕਰ ਸਕਦੇ ਆ। ਪਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਮੀਨ ਆ, ਅਸੀਂ ਦੋ ਦੋ ਚਾਰ ਚਾਰ ਖੇਤ ਦੇ ਮਾਲਕ ਹੈਗੇ ਆ, ਅਸੀਂ ਆਪਣੀ ਖੇਤੀਬਾੜੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਾਂ ਬਹੁਤ ਵਧੀਆ, ਸਾਨੂੰ ਇੱਥੇ ਰਹਿਣ ਦਿੱਤਾ ਜਾਵੇ।